ਸਪਾ ਸੈਂਟਰ ਦੀ ਆੜ 'ਚ ਚਲਾ ਰਿਹਾ ਸੀ ਜਿਸਮ ਫਰੋਸ਼ੀ ਦਾ ਧੰਦਾ, ਚਾਰ ਕੁੜੀਆਂ ਮੌਕੇ 'ਤੇ ਗ੍ਰਿਫਤਾਰ। ਸੰਨੀ ਇਨਕਲੇਵ ਦੀ ਕਮਰਸ਼ੀਅਲ ਮਾਰਕੀਟ 'ਚ ਸਥਿਤ ਸ਼ੋਅਰੂਮ 'ਚ ਚੱਲ ਰਹੇ ਸਪਾ ਸੈਂਟਰ 'ਚ ਕਥਿਤ ਤੌਰ 'ਤੇ ਚੱਲ ਰਹੇ ਸੈਕਸ ਰੈਕੇਟ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਡਵੋਕੇਟ ਪਿਊਸ਼ ਗੋਇਲ ਨੇ ਦੱਸਿਆ ਕਿ ਸਾਡੀ ਅੱਠ ਵਕੀਲਾਂ ਦੀ ਟੀਮ ਹੈ ਅਤੇ ਇਸ ਸ਼ੋਅਰੂਮ ਦੀ ਪਹਿਲੀ ਮੰਜ਼ਿਲ 'ਤੇ ਦਫ਼ਤਰ ਬਣਾਇਆ ਹੋਇਆ ਹੈ। ਉਹਨਾਂ ਦੇ ਦਫ਼ਤਰ ਦੀ ਉੱਪਰਲੀ ਮੰਜ਼ਿਲ 'ਤੇ ਸਪਾ ਸੈਂਟਰ ਚੱਲ ਰਿਹਾ ਹੈ। ਉਹ ਇਸ ਤੋਂ ਬਹੁਤ ਤੰਗ ਸਨ। ਇਸ ਸੰਬੰਧੀ ਥਾਣਾ ਸਦਰ ਖਰੜ ਵਿਖੇ ਸੂਚਨਾ ਦੇਣ 'ਤੇ ਪੀਸੀਆਰ ਦੇ ਪੁਲਿਸ ਪਾਰਟੀ ਏਐਸਆਈ ਗੁਰਚਰਨ ਸਿੰਘ ਤੇ ਏਐਸਆਈ ਹਰਜਿੰਦਰ ਸਿੰਘ ਤੇ ਥਾਣਾ ਸਦਰ ਖਰੜ ਤੋਂ ਡਿਊਟੀ ਅਫਸਰ ਏਐਸਆਈ ਕੁਲਵਿੰਦਰ ਸਿੰਘ ਮੌਕੇ 'ਤੇ ਪਹੁੰਚੇ। ਪੁੱਛਗਿੱਛ ਕਰਨ ਉਪਰੰਤ ਸੈਂਟਰ ਦੀਆਂ ਚਾਰ ਕੁੜੀਆਂ ਨੂੰ ਮੌਕੇ 'ਤੇ ਗ੍ਰਿਫਤਾਰ ਕੀਤਾ ਗਿਆ। ਪੁਲਿਸ ਵੱਲੋਂ ਸ਼ਿਕਾਇਤਕਰਤਾ ਦੇ ਬਿਆਨ ਕਲਮਬੰਦ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਪਾਰਟੀ ਦੇ ਪਹੁੰਚਣ ਤੋਂ ਪਹਿਲਾਂ ਸਪਾ ਸੈਂਟਰ ਮਾਲਕ ਮੌਕੇ ਤੋਂ ਫਰਾਰ ਹੋ।
उन्होंने बोला था कि ये अलाउड है, तभी मैं यहाँ पे हूँ, क्योंकि हमने पहले उनसे पूछा था कि लाइसेंस वगैरह है आपके?
ओके। पहले आप यहीं से कर रहे हैं जॉब कि पहले कहीं और भी करते थे?
नहीं नहीं, पहले मैं एज अ एच आर करती थी कंसल्टेंट में, लेकिन वहाँ पे सैलरी वगैरह कम थी, that's why मैं यहाँ पे आई।
हम्म। ठीक है जी, आप नहीं करते मसाज?
नहीं, मैं बिल्कुल नहीं करती। आपके पास आप चेक कर सकते हैं कैमरा वगैरह, मैं नहीं करती।
ठीक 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 है जी।
मेरे को सिक्स मंथ हो गए हैं एंड मैं कभी नहीं करती।
ठीक है जी, चलो।
में भी कैमरे लगे रूम्स में अलाउड नहीं है।
रूम्स में नहीं है, रूम्स में अलाउड नहीं है।
अच्छा, कैमरे वैसे बाहर लगे हुए हैं।
कैमरे वगैरह लगे हैं एंड रिकॉर्डिंग वगैरह भी होती है, वॉइस रिकॉर्डिंग भी होती है, एवरीथिंग, सब कुछ जो भी होता है वो सब कुछ रिकॉर्ड होता है।
ओके, सब कुछ रिकॉर्ड होता है।
आप आज से एक साल पहले भी देखो, वो भी रिकॉर्ड होता है, तो सब कुछ रिकॉर्ड होता है।
अच्छा। ਡਿਟੇਲਸ ਪੁੱਛੀਆਂ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਆਪਣੇ ਨਾਂ ਹੀ ਗਲਤ ਦੱਸੇ, ਠੀਕ ਹੈ। ਈਵਨ ਉਹਦਾ ਉਹਨਾਂ ਦੇ ਕੋਲ ਆਧਾਰ ਕਾਰਡ ਵੀ ਹੈ, ਜਿਹਦੇ 'ਚ ਜਿਹੜੇ ਨਾਂ ਉਹਨਾਂ ਨੇ ਦੱਸੇ ਉਹਦਾ ਹੀ ਆਧਾਰ ਕਾਰਡ ਹੈ, ਬਟ ਹੁਣ ਉਹ ਫੇਕ ਹੈ ਕਿ ਕੀ ਇਹ ਨਹੀਂ ਪਤਾ। Then ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ ਕੀ, ਬਟ ਉਹ ਸਿਰਫ ਰੋਈ ਜਾਂਦੀਆਂ ਸੀਗੀਆਂ, ਅੱਗੇ ਕੁਝ ਵੀ ਨਹੀਂ ਦੱਸ ਰਹੀਆਂ ਸੀਗਾ, ਠੀਕ ਹੈ। ਐਂਡ ਇੱਕ ਨੇ ਆਪਣੇ ਆਪ ਨੂੰ ਵਾਸ਼ਰੂਮ 'ਚ ਵੀ ਬੰਦ ਕਰ ਲਿਆ, ਬਾਹਰ ਨਹੀਂ ਆ ਰਹੀ, ਐਂਡ ਧਮਕੀਆਂ ਦੇ ਰਹੀਆਂ ਸੀਗੀਆਂ ਸੁਸਾਈਡ ਕਰ ਲੈਣਗੇ ਆ। ਫਿਰ ਹੌਲੀ ਹੌਲੀ ਲਾਈਕ ਐਜ਼ ਅ ਗਰਲ ਅਸੀਂ ਗੱਲ ਕੀਤੀ ਕਿ ਤੁਸੀਂ ਸਾਡੇ ਤੇ ਭਰੋਸਾ ਕਰੋ, ਅਸੀਂ ਤੁਹਾਨੂੰ ਇਹ ਕਰਾਂਗੇ। ਫਿਰ ਉਹਨਾਂ ਨੇ ਹੌਲੀ ਹੌਲੀ ਚੀਜ਼ਾਂ ਦੱਸੀਆਂ ਕਿ ਹਾਂ, ਇੱਥੇ ਇਹ ਚੀਜ਼ਾਂ ਹੁੰਦੀਆਂ, ਕਲਾਇੰਟਸ ਆਉਂਦੇ ਆ, ਕਲਾਇੰਟਸ ਇਹਨਾਂ ਨੂੰ ਟਿਪ ਵੀ ਦਿੰਦੇ ਆ, ਜਿੱਦਾਂ ਪੰਜ ਸੌ ਤੋਂ ਥੱਲੇ ਕੋਈ ਇਹਨਾਂ ਨੂੰ ਟਿਪ ਨਹੀਂ ਮਿਲਦੀ। ਜਿੱਥੇ ਜਦੋਂ ਪਰ ਰਿਸੈਪਸ਼ਨ ਮੈਮ ਨੇ ਕਿਹਾ ਕਿ ਬਾਰਗੇਨਿੰਗ ਕਲਾਇੰਟਸ ਕਰਾਉਂਦੇ ਆ, ਬਾਰਾਂ ਸੌ ਇਹਨਾਂ ਦਾ ਰੇਟ ਹੈ, ਕਲਾਇੰਟਸ ਹਜ਼ਾਰ ਤੱਕ ਲੈ ਆਉਂਦੇ ਆ, ਬਟ ਉੱਥੇ ਇਹਨਾਂ ਨੂੰ ਐਕਸਟਰਾ ਪੈਸੇ ਦੇ ਕੇ ਜਾਂਦੇ ਆ।
ਠੀਕ ਹੈ। ਐਂਡ ਉਹਦੇ ਬਾਅਦ ਬਸ ਇਹੀ ਹੈ ਕਿ ਫਾਈਨੈਂਸ਼ਲੀ ਸਾਰੇ ਆਪਣੇ ਘਰੋਂ ਮਾੜੀਆਂ ਨੇ, ਤਾਂ ਕਰਕੇ ਉਹ ਇੱਥੇ ਕੰਮ ਕਰ ਰਹੀਆਂ ਨੇ। ਐਂਡ ਓਨਰ ਨੂੰ ਸਭ ਕੁਝ ਪਤਾ ਹੈ ਐਂਡ ਓਨਰ ਇਹਨਾਂ ਨੂੰ ਫੋਰਸ ਕਰਦਾ ਇਹ ਸਭ ਕੰਮ ਕਰਨ। ਸਿੱਧਾ ਨਹੀਂ ਦੱਸਿਆ ਸਰ, ਮਤਲਬ ਓਬਵੀਅਸਲੀ ਕੁੜੀਆਂ ਨੇ, ਉਹਨਾਂ ਨੂੰ ਆਪਣੀ ਫੈਮਿਲੀ ਦਾ ਸੀਗਾ ਕਿ ਅਸੀਂ ਇੱਦਾਂ ਦੱਸਾਂਗੇ, ਸਾਡਾ ਇਹ ਹੋ ਜਾਊਗਾ, ਹੋ ਜਾਊਗਾ। ਬਟ ਹਾਂ, ਵਿਦ ਟਾਈਮ ਉਹਨਾਂ ਨੇ ਦੱਸਿਆ ਪ੍ਰੋਪਰਲੀ, ਜਦੋਂ ਉਹਨਾਂ ਨੂੰ ਅਸੀਂ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਲਈ ਹਾਂ, because ਉਹਨਾਂ ਨੂੰ ਨਹੀਂ ਪਤਾ ਸੀਗਾ ਇੱਥੇ ਇਹ ਕੰਮ ਹੁੰਦਾ ਹੈ।
ਜੀ।
ਉਹਨਾਂ ਤੋਂ ਫੋਰਸਫੁਲੀ ਇਹ ਕੰਮ ਕਰਾਇਆ ਜਾ ਰਿਹਾ ਹੈ।
ਕਿੰਨੀਆਂ ਕੁੜੀਆਂ ਸੀ ਜੀ ਉੱਪਰ ਜੀ?
ਜ਼ਬਰਦਸਤੀ। ਅੰਦਰ ਤਿੰਨ ਕੁੜੀਆਂ ਸੀਗੀਆਂ, ਬਟ ਵਰਕਿੰਗ ਇੱਥੇ ਛੇ ਨੇ। ਉੱਦਾਂ ਸਰ ਕਹਿ ਰਹੀਆਂ ਕੁਝ ਯੂਪੀ ਦੀ ਹੈ, ਕੁਝ ਹੁਸ਼ਿਆਰਪੁਰ ਤੋਂ ਆ, ਹੈ ਨਾ, ਮਤਲਬ ਫੈਮਿਲੀ ਘਰ ਦੇ ਯੂਪੀ ਤੋਂ ਆ, ਪਰ ਨਾਂ ਕੌਰ ਹੈ। ਤਾਂ ਮਤਲਬ ਇਹ ਸਭ ਤਾਂ ਹੁਣ ਮੈਨੂੰ ਨਹੀਂ ਪਤਾ, ਕਿਉਂਕਿ ਆਧਾਰ ਕਾਰਡ ਕੁਝ ਹੋਰ ਕਹਿ ਰਿਹਾ, ਨਾਂ ਕੁਝ ਹੋਰ ਕਹਿ ਰਿਹਾ ਐਂਡ ਪਲੇਸ ਆਫ ਬਰਥ ਕੁਝ ਹੋਰ ਕਹਿ ਰਹੀ ਹੈ।
ਠੀਕ ਹੈ। ਜਿਹੜੇ ਰਿਸੈਪਸ਼ਨ ਤੇ ਬੈਠੇ ਹੁੰਦੇ ਨੇ ਮੈਡਮ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਜੀ ਤੁਹਾਨੂੰ?
ਉਹਨਾਂ ਨੇ ਆ ਕੇ ਹੈ ਜਿਹੜੇ ਨਾਂ ਉਹਨਾਂ ਨੇ ਦੱਸੇ ਆ, ਤਿੰਨ ਨਾਂ ਆ, ਉਹ ਕਹਿੰਦੇ ਨਾ ਇੱਥੇ ਇਹੀ ਨਾਂ ਦਿੱਤੇ ਜਾਂਦੇ ਆ ਇਹਨਾਂ ਨੂੰ, ਕਲਾਇੰਟਸ ਨੂੰ ਇਹਨਾਂ ਦੇ ਸ਼ਾਇਦ ਪਰਸਨਲ ਡਿਟੇਲਸ ਨਹੀਂ ਦਿੱਤੀਆਂ ਜਾਂਦੀਆਂ। ਐਂਡ ਈਵਨ ਜੋ ਵੀ ਕਲਾਇੰਟ ਆਂਦਾ ਹੈ, ਉਹ ਪਹਿਲਾਂ ਰਿਸੈਪਸ਼ਨਿਸਟ ਵਾਲੀ ਨੂੰ ਵੀ ਪੁੱਛਦਾ ਹੈ ਕਿ ਇਹ ਸਭ ਚੀਜ਼ਾਂ ਲਈ, ਸੈਕਸ਼ੂਅਲ ਫੇਵਰਸ ਲਈ ਇੱਥੇ ਹੁੰਦੇ ਆ ਕਿ ਨਹੀਂ ਹੁੰਦੇ ਆ, ਤੇ ਇਹ ਕਹਿ ਦਿੰਦੇ ਆ ਨਹੀਂ ਹੁੰਦੇ, ਬਟ ਅੰਦਰ ਭੇਜ। ਸਾਲ ਡੇਢ ਸਾਲ ਤੋਂ ਤਾਂ ਸਰ ਵੱਧ ਹੀ ਹੋਊਗਾ ਮੇਰੇ ਹਿਸਾਬ ਨਾਲ, ਮਤਲਬ ਮੈਨੂੰ ਇੰਨਾ ਆਈਡੀਆ ਨਹੀਂ, ਬਟ ਹਾਂ, ਕਾਫੀ ਟਾਈਮ ਤੋਂ ਹੀ ਚੱਲ ਰਿਹਾ ਹੈ।
ਪ੍ਰਸ਼ਾਸਨ ਨੂੰ ਤੁਸੀਂ ਕਿਸ ਤਰ੍ਹਾਂ ਇਤਲਾਹ ਦਿੱਤੀ ਜੀ ਫਿਰ?
ਕਿਹਨੂੰ ਸਰ?
ਪ੍ਰਸ਼ਾਸਨ ਨੂੰ, ਜਦੋਂ ਪ੍ਰਸ਼ਾਸਨ ਨੂੰ ਤੁਸੀਂ ਦੱਸਿਆ, ਅਹ ਪੁਲਿਸ ਦੇ ਕੋਲ ਜਦੋਂ ਕੰਪਲੇਂਟ ਆ, ਤੁਸੀਂ ਕਦੋਂ ਕਰਾਈ ਜੀ?
ਹਾਂਜੀ। ਹਾਂਜੀ ਸਰ, ਉਹ ਸਾਡੇ ਜਿਹੜੇ ਐਡਵੋਕੇਟ ਸਰ ਹੈ, ਸਾਡਾ ਸੀਨੀਅਰ ਹੈ, ਉਹਨਾਂ ਨੇ ਕੀਤੀ ਹੈ ਇਹ ਸਭ ਚੀਜ਼ਾਂ।
ਅੱਛਾ, ਨਾਲ ਦੀ ਨਾਲ ਆ ਗਿਆ ਸੀ ਪ੍ਰਸ਼ਾਸਨ?
ਹਾਂਜੀ ਸਰ, ਨਾਲ ਦੇ ਨਾਲ ਆ ਗਏ ਸੀਗੇ ਸਾਰੇ, ਜਿੱਦਾਂ ਹੀ ਰਿਪੋਰਟ ਗਈ।
ਠੀਕ ਹੈ ਜੀ। ਤੇ ਹੁਣ ਅਹ, ਕੀ ਮੰਗ ਕਰਦੇ ਹੋ ਕਾਰਵਾਈ ਦੀ?
ਜਸਟਿਸ ਮਿਲਣੀ ਚਾਹੀਦੀ ਹੈ ਸਰ ਉਹਨਾਂ ਨੂੰ, because ਹੁਣ ਉਹ ਪ੍ਰੈਸ਼ਰ ਤੇ ਆ ਕੇ ਕਰ ਰਹੇ ਹੈ, ਠੀਕ ਹੈ। ਕੋਈ ਵੀ ਕੁੜੀ ਸਰ ਇਹੋ ਜਿਹਾ ਕੰਮ ਨਾ ਆਪਣੇ ਇੱਛਾ ਨਾਲ ਨਹੀਂ ਕਰਦੀ, ਠੀਕ ਹੈ।
ਜੀ।
ਕੋਈ ਸਿਚੁਏਸ਼ਨ ਹੁੰਦੀ ਹੈ, ਕੋਈ ਸਰਕਮਸਟੈਂਸਸ ਹੁੰਦੇ ਜਿਹਦੇ ਵਿੱਚ ਉਹਨੂੰ ਇਹ ਕਰਨਾ ਪੈਂਦਾ ਹੈ, ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਉਹਨਾਂ ਨੂੰ ਮੇਨ ਹੈ ਪੈਸੇ ਦੀ ਜ਼ਰੂਰਤ, ਤਾਂ ਉਹਨਾਂ ਨੂੰ EMPLOYMENT ਮਿਲਣੀ ਚਾਹੀਦੀ ਹੈ ਜਿੱਥੇ ਰੈਪੂਟੇਟਿਡ ਜਗ੍ਹਾ 'ਚ, ਮਤਲਬ ਇੱਥੋਂ ਤਾਂ ਉਹਨਾਂ ਨੂੰ ਜਸਟਿਸ ਹੋਣੀ ਚਾਹੀਦੀ ਹੈ। ਐਂਡ ਜਿਹੜਾ ਓਨਰ ਹੈ, ਉਹ ਮੇਨ ਤਾਂ ਉਹੀ ਕਲਪਰੇਟ ਹੈ ਜਿਹੜਾ ਇਹ ਸਭ ਕੁਝ ਕਰਾ ਰਿਹਾ ਹੈ, ਤੇ ਉਹ ਭੱਜਿਆ ਹੋਇਆ ਹੈ।
ਜੀ। ਪਰ ਹੁਣ ਓਨਰ ਕਿੱਧਰ ਨੇ? ਓਨਰ ਇੱਥੇ ਹੈ ਨਹੀਂ?
ਨਹੀਂ, ਉਹਦਾ ਫੋਨ ਵੀ ਨਹੀਂ ਲੱਗ ਰਿਹਾ, ਬਟ ਉਹ ਆਪਣੇ ਅੰਦਰ ਜਿਹੜੀ ਇੱਕ ਕਲਾਇੰਟ ਬੈਠੀ ਹੈ, ਉਹਨੂੰ ਵਾਰ-ਵਾਰ ਫੋਨ ਕਰ ਰਿਹਾ ਸੀਗਾ। ਮੈਂ ਬਟ ਫੋਨ ਰੱਖ ਲਿਆ ਸੀਗਾ, ਮੈਂ ਅਟੈਂਡ ਨਹੀਂ ਕਰਨ ਦਿੱਤਾ, ਕਿਉਂਕਿ ਉਹ ਵਾਰ-ਵਾਰ ਉਹਨਾਂ ਨੂੰ ਫੋਨ ਕਰਕੇ ਡਰਾ ਵੀ ਰਿਹਾ ਸੀਗਾ। ਐਂਡ ਈਵਨ ਉਹ ਦੋ ਤਿੰਨ ਵਾਰੀ ਰੂਮ ਦੇ ਅੰਦਰ ਵੀ ਆਇਆ ਐਂਡ ਉਹਨਾਂ ਨੂੰ ਅੱਖਾਂ ਦਿਖਾ ਕੇ ਗਿਆ, ਜਿਹੜਾ ਓਨਰ ਹੈ।
ਜਿਹੜਾ ਓਨਰ ਹੈ ਉਹਨੂੰ ਡਰਾ ਧਮਕਾ ਕੇ ਗਿਆ।
ਹਾਂਜੀ ਹਾਂਜੀ। ਐਂਡ ਉਹਦੇ ਬਾਅਦ ਮੈਂ ਉਹਨੂੰ ਕਿਹਾ ਕਿ ਤੈਨੂੰ ਕੀ ਇੱਥੇ ਲਾਈਕ ਕੀ ਪਰਪਸ ਹੈ ਤੇਰਾ ਆਉਣ ਦਾ, ਤੇ ਉਹ ਚਾਰਜਰ ਲੱਭ ਰਿਹਾ ਸੀਗਾ। ਐਂਡ ਜਿੱਦਾਂ ਹੀ ਮੈਂ ਕਿਹਾ ਜਾ, ਉਹ ਨਾਲ ਦੇ ਨਾਲ ਚਲਾ ਵੀ ਗਿਆ। ਤੇ ਮਤਲਬ ਉਹ ਸਾਰਿਆਂ ਨੂੰ ਦੇਖ ਕੇ ਪਤਾ ਲੱਗ ਰਿਹਾ ਕਿ ਇੱਥੇ ਸਕੈਂਡਲ ਹੋ ਰਿਹਾ, ਸਾਰਿਆਂ ਨੂੰ ਪਤਾ ਹੈ, ਅਵੇਅਰ ਹੈਗੇ ਆ ਸਾਰੇ, ਬਟ ਕੁੜੀਆਂ ਫੋਰਸਫੁਲੀ ਕਰ।